ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਇੱਥੋਂ ਵੀਡੀਓ ਐਂਡ ਕੀਤੀ ਸੀ ਤੇ ਇੱਥੋਂ ਹੀ ਆਪਾਂ ਵੀਡੀਓ ਸਟਾਰਟ ਕੀਤੀ ਹੈ ਜੀ। ਅੱਜ ਅਠਾਈ ਤਰੀਕ, ਦਿਨ ਵੀਰਵਾਰ, ਤੇ ਆਪਾਂ ਤੁਹਾਨੂੰ ਪਤਾ ਹੀ ਹੈ ਜੀ, ਨਾਮਸਰ ਕਲੇਰਾ ਬਾਬਾ ਨੰਦ ਸਿੰਘ ਦੀ ਬਰਸੀ ਹੈ ਜੀ। ਅੱਜ ਲਾਸਟ ਦਿਨ ਹੈ ਜੀ ਤੇ ਅਖੰਡ ਪਾਠ ਸਾਹਿਬਾਂ ਦੇ ਭੋਗ ਪੈ ਚੁੱਕੇ ਨੇ ਸਵੇਰ ਦੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ। ਆਪਾਂ ਮੋਟਰਸਾਈਕਲ ਆਏ ਪਾਰਕਿੰਗ ਵਿੱਚ ਤੇ ਕੱਲ੍ਹ ਵੀ ਇੱਦਾਂ ਹੀ ਭਰੀ ਸੀ ਤੇ ਅੱਜ ਵੀ ਸੰਗਤ ਕੱਲ੍ਹ ਨਾਲੋਂ ਜ਼ਿਆਦਾ ਜੀ। ਤੇ ਬਹੁਤ ਭਾਈ ਲੰਘ ਕੇ ਆਏ ਹਾਂ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਇੱਧਰ ਸੇਵਾਦਾਰ ਬੈਠੇ ਹੋਏ ਨੇ ਜੀ, ਇੱਧਰ ਮੋਟਰਸਾਈਕਲ ਵਾਲੇ ਜੀ। ਤੇ ਆਪਣੇ ਕੋਲ ਹੈਗੇ ਜੀ ਜੈਕਟਾਂ ਰਾਈਡਿੰਗ ਵਾਲੀਆਂ। ਅੱਜ ਮੈਂ ਬੈਗ ਲੈ ਕੇ ਨਹੀਂ ਆਇਆ ਤੇ ਚਲੋ ਉੱਥੇ ਜਮ੍ਹਾਂ ਕਰਾਉਂਦੇ ਹਾਂ ਗਠੜੀ ਘਰ ਵਿੱਚ, ਜੇ ਕਰ ਲੈਂਦੇ ਆ ਜੀ, ਨਹੀਂ ਤਾਂ ਫਿਰ ਨਾਲ ਹੀ ਚੱਕਣੀਆਂ ਪੈਣੀਆਂ ਆਪਾਂ ਨੂੰ। ਚਲੋ ਜੀ, ਚੱਲਦੇ ਹਾਂ ਜੀ ਅੰਦਰ ਫਿਰ। ਲਓ ਜੀ, ਆਪਾਂ ਜਮ੍ਹਾਂ ਕਰਾਏ ਜੀ ਜੋੜੇ। ਦੇਖ ਸਕਦੇ ਹੋ ਭਾਈ, ਮੀਂਹ ਇੱਥੇ ਪੂਰਾ ਪਿਆ ਸੀ ਜੀ। ਤੇ ਅੱਜ ਵੀ ਭਾਈ ਕੱਲ੍ਹ ਨਾਲੋਂ ਜ਼ਿਆਦਾ ਇਕੱਠ ਹੈ ਜੀ। ਤੇ ਇੱਥੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲੱਗਾ ਹੋਇਆ ਜੀ ਤੇ ਥਾਂ ਥਾਂ 'ਤੇ ਲੰਗਰ ਚੱਲ ਰਹੇ ਨੇ ਤੇ ਸੰਗਤ ਹੁਣ ਵਾਪਸ ਜਾ ਰਹੀ ਹੈ ਜੀ। ਸਮਾਂ ਹੋ ਗਿਆ ਜੀ ਤਿੰਨ ਵਜੇ ਦਾ, ਸੰਗਤ ਜਾ ਰਹੀ ਹੈ ਦੇਖੋ ਜੀ ਵਾਪਸ ਹੁਣ। ਚਲੋ ਜੀ, ਕਾਫੀ ਸੰਗਤ ਆਈ ਭਾਈ। ਲਓ ਜੀ, ਆਪਾਂ ਇਹ ਗੇਟ 'ਤੇ ਪਹੁੰਚ ਗਏ ਹਾਂ ਜਿਵੇਂ ਕੱਲ੍ਹ ਪਹੁੰਚੇ ਸੀ। ਤੇ ਇੱਧਰ ਭਾਈ ਜੋੜੇ ਬਾਹਰ ਹੀ ਰੱਖੇ ਹੋਏ ਸੰਗਤਾਂ ਨੇ। ਇੰਨਾ ਜ਼ਿਆਦਾ ਰਸ਼ ਹੈ ਜੀ ਨਾ, ਬਹੁਤ ਜ਼ਿਆਦਾ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ। ਤੇ ਉਹ ਸਾਹਮਣੇ ਹੈ ਜੀ ਲੰਗਰ ਹਾਲ, ਤੇ ਪੁਰਾਣਾ ਲੰਗਰ ਹਾਲ ਹੈ ਜੀ ਉਹ, ਪਹਿਲਾਂ ਸ਼ੁਰੂ ਤੋਂ ਉਹੀ ਲੰਗਰ ਹਾਲ ਹੁੰਦਾ ਸੀ ਸਾਹਮਣੇ ਵਾਲਾ।
ਉਹ ਪੱਖੇ ਲੱਗੇ ਹੋਏ ਜੀ ਤੇ ਗਿੱਲਾ ਹੀ ਗਿੱਲਾ ਹੀ ਕਰ ਦਿੰਦੇ ਆ। ਆਹ ਦੇਖੋ ਜੀ, ਚੁੱਪ ਬੋਲੇ ਤਾਂ ਨਹੀਂ ਹੁੰਦਾ ਇਹ ਹੈ। ਤੇ ਚਲੋ ਨਹਾਓ, ਚਲੋ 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 ਜਾਣ ਚਲੋ। ਲੋ ਜੀ, ਪਿੱਛੇ ਦੇਖ ਸਕਦੇ ਹੋ ਜੀ, ਸੰਗਤ ਕੱਲ੍ਹ ਨਾਲੋਂ ਜ਼ਿਆਦਾ ਹੈ ਜੀ ਤੇ ਬਹੁਤ ਰਸ਼ ਹੈ ਜੀ। ਤੇ ਸੰਗਤਾਂ ਹੁਣ ਵਾਪਸ ਵੀ ਜਾ ਰਹੀਆਂ ਨੇ ਨਮਸਕਾਰ ਕਰਕੇ। ਤੇ ਆਪਾਂ ਜਾਣਬੁੱਝ ਕੇ ਲੇਟ ਆਏ ਆ ਵੀ ਸੰਗਤ ਥੋੜ੍ਹੀ ਰਸ਼ ਘੱਟ ਜੇ, ਕਿਉਂਕਿ ਕੱਲ੍ਹ ਤਾਂ ਉਹੀ ਘਬਰਾਹਟ ਹੋਣ ਲੱਗ ਗਈ ਸੀ ਤੇ ਪ੍ਰਸ਼ਾਦਾ ਪਾਣੀ ਛਕਿਆ ਨਹੀਂ ਸੀ ਆਪਾਂ ਕੁਛ ਵੀ, ਤੇ ਪਾਣੀ ਨਾਲ ਹੀ ਗੁਜ਼ਾਰਾ ਕੀਤਾ। ਤੇ ਅੱਜ ਵੀ ਸੰਗਤ ਬਹੁਤ ਜ਼ਿਆਦਾ ਜੀ। ਚਲੋ ਚੱਲਦੇ ਹਾਂ ਜੀ ਅੰਦਰ, ਕਰਾਉਂਦੇ ਹਾਂ ਦਰਸ਼ਨ ਤੁਹਾਨੂੰ ਤੇ ਕੀ ਮਾਹੌਲ ਅੱਜ ਦਾ। ਸੰਗਤ ਬਹੁਤ ਆ ਰਹੀ ਹੈ ਜੀ। ਇਹ ਹਫਤਾ ਸੰਗਤ ਮੇਰੇ ਹਿਸਾਬ ਨਾਲ ਇੱਥੇ ਰਹਿਣੀ ਹੈ ਜੀ। ਕੱਲ੍ਹ ਦਿੱਲੀ ਤੋਂ ਸੰਗਤਾਂ ਮਿਲੀਆਂ, ਦੇਹਰਾਦੂਨ ਤੋਂ, ਕਾਫੀ ਦੂਰ ਦੂਰ ਤੋਂ। ਹੋਰ ਦੱਸੋ, ਹਜ਼ੂਰ ਸਾਹਿਬ ਤੋਂ ਵੀ ਸੰਗਤਾਂ ਆਈਆਂ ਹੋਈਆਂ ਸੀ। ਤੇ ਇੱਧਰ ਪਿੱਛੇ ਹੈ ਜੀ ਸਰੋਵਰ ਤੇ ਬੱਚੇ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ ਤੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਤੇ ਇੱਧਰ ਹੈਗੇ ਜੀ ਬੀਬੀਆਂ ਦੀ ਲਾਈਨ ਤੇ ਇੱਧਰ ਹੈਗੇ ਜੀ ਬੰਦਿਆਂ ਦੀ ਲਾਈਨ। ਤੇ ਆਪਾਂ ਹੁਣ ਇੱਧਰ ਜਾਵਾਂਗੇ। ਆਹ ਦੇਖੋ ਸੰਗਤਾਂ ਅੱਜ ਵੀ ਉੱਦਾਂ ਹੀ ਹੈ ਜਿਵੇਂ ਕੱਲ੍ਹ ਸੀ ਸੰਗਤਾਂ, ਤੇ ਅੱਜ ਵੀ ਸੰਗਤਾਂ ਉੱਦਾਂ ਦੀ, ਇਕੱਠ ਪੂਰਾ। ਵਾਹਿਗੁਰੂ। ਆਏ ਤੇ ਦਰਬਾਰ ਸਾਹਿਬ 'ਚ ਨਮਸਕਾਰ ਕਰਨ ਵੇਲੇ ਤਾਂ ਥੋੜ੍ਹਾ ਜਿਹਾ ਘੱਟ ਹੀ ਆ, ਬਾਹਰ ਜ਼ਿਆਦਾ ਜੀ, ਕਿਉਂਕਿ ਸੰਗਤਾਂ ਜਿਹੜੀਆਂ ਦੂਰੋਂ ਆ ਰਹੀਆਂ ਉਹ ਲੇਟ ਹੋ ਜਾਂਦੀਆਂ ਨੇ, ਇਸ ਕਰਕੇ ਫਿਰ ਦਰਸ਼ਨ ਕਰਨ ਵਾਸਤੇ ਹੁਣ ਆਉਂਦੀਆਂ ਨੇ ਸ਼ਾਮ ਨੂੰ। ਰਾਤ ਤੱਕ ਦੀਵਾਨ ਚੱਲੂਗਾ ਜੀ, ਤੇ ਜ਼ਰੂਰ ਤੁਸੀਂ ਵੀ ਹਾਜ਼ਰੀਆਂ ਭਰਵਾ ਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਚਲੋ ਲੋ ਜਿਹੜੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਉਹ ਵਾਲਾ, ਉੱਥੇ ਬੈਠ ਜਾਂਦੇ ਸੀ ਨੀਚੇ ਬਾਬਾ ਨੰਦ ਸਿੰਘ ਜੀ, ਤੇ ਗੁਰੂ ਗ੍ਰੰਥ ਸਾਹਿਬ ਤੋਂ ਕਾਫੀ ਨੀਚੇ ਬੈਠ ਜਾਂਦੇ ਸੀ। ਤੇ ਪਿਛਲੀ ਵੀਡੀਓ 'ਚ ਆਪਾਂ ਦੱਸਿਆ ਤੁਹਾਨੂੰ, ਤੇ ਹੁਣ ਤੁਸੀਂ ਫੇਰ ਦਰਸ਼ਨ ਕਰ ਲਓ ਜੀ। ਤੇ ਇੱਥੇ ਤੱਕ ਸ਼ਾਮ ਤੱਕ ਦੇਖਿਓ, ਸਾਰੀ ਤਿਆਰੀ ਹੋ ਜਾਣੀ ਇੱਥੇ, ਤੇ ਸਫਾਈ ਚੱਲ ਰਹੀ ਹੈ ਜੀ। ਤੇ ਸੰਗਤਾਂ ਦੇ ਇਕੱਠ ਦੇਖ ਸਕਦੇ ਹੋ, ਕਿੰਨੀਆਂ ਸੰਗਤਾਂ ਆ ਰਹੀਆਂ। ਤੇ ਇੱਧਰ ਵੀ ਉੱਦਾਂ ਹੀ ਇਕੱਠ ਪੂਰਾ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ ਵੱਲ, ਕਿਉਂਕਿ ਅੰਦਰ ਕੈਮਰੇ ਅਲਾਊਡ ਨਹੀਂ ਹੈਗੇ। ਆਪਾਂ ਗੁਰੂ ਘਰ ਦੀ ਮਰਿਆਦਾ ਤੋਂ ਉਲਟ ਨਹੀਂ ਚੱਲਣਾ ਜੀ। ਤੇ ਇੱਧਰ ਵੀ ਸੰਗਤਾਂ ਕਾਫੀ ਬੈਠੀਆਂ ਹੋਈਆਂ, ਇੱਧਰ ਵੀ ਚੱਲੋ। ਬਾਕੀ ਤੁਸੀਂ ਦਰਸ਼ਨ ਕਰ ਲਈ ਹੋਣੇ ਜੀ ਪਿਛਲੀ ਵੀਡੀਓ ਵਿੱਚ। ਅੱਜ ਵੀ ਸੰਗਤਾਂ ਥੋੜ੍ਹਾ ਰਸ਼ ਇੱਥੇ ਘੱਟ ਗਿਆ, ਨਹੀਂ ਤੇ ਇੱਥੇ ਰਸ਼ ਬਹੁਤ ਜ਼ਿਆਦਾ ਸੀ ਕੱਲ੍ਹ। ਸੰਗਤਾਂ ਸੇਵਾ ਕਰ ਰਹੀਆਂ ਨੇ। ਤੇ ਬਾਕੀ ਤੁਹਾਨੂੰ ਆਪਾਂ ਉੱਧਰ ਦੇ ਵੀ ਵੀਡੀਓ ਦਿਖਾਈ ਸੀ, ਤੇ ਜਿੱਥੇ ਬਾਬਾ ਨੰਦ ਸਿੰਘ ਜੀ ਭਗਤੀ ਕਰਦੇ ਹੁੰਦੇ ਸੀ, ਤੇ ਉਹ ਠੰਡੀ ਜਗ੍ਹਾ ਹੈ ਜੀ ਪੂਰੀ। ਤੇ ਅੰਦਰ ਪਤਾ ਲੱਗਦਾ ਜੀ, ਇਸ ਤੋਂ ਬਿਨਾਂ ਹੀ ਬਹੁਤ ਠੰਡ ਉੱਥੇ। ਤੇ ਚਲੋ ਜੀ, ਤੇ ਉੱਧਰ ਸਾਹਮਣੇ ਗੁੰਬਦ ਦੇ ਪਾਲਕੀਆਂ ਦੀ ਸੋਨੇ ਦੀ ਸੇਵਾ ਚੱਲ ਰਹੀ ਹੈ, ਤੇ ਸੰਗਤਾਂ ਸੇਵਾ ਕਰਦੀਆਂ, ਮਾਇਆ ਅਰਦਾਸ ਕਰਾਉਂਦੀ ਹੈ। ਚਲੋ ਜੀ, ਬਾਕੀ ਇੱਥੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਅਸਥਾਨ ਹੈ ਜੀ, ਤੇ ਆਪਾਂ ਵੀ ਦਰਸ਼ਨ ਕਰਾਉਂਦੇ ਹਾਂ ਜੀ। ਹੱਥ ਸੁੱਚੇ ਕਰ ਲਈਏ, ਫਿਰ ਚੱਲਦੇ ਹਾਂ ਜੀ। ਇੱਥੇ ਬਣਿਆ ਜੀ ਖੰਡਾ ਸਾਹਿਬ, ਤੇ ਮਹਾਂਪੁਰਸ਼ਾਂ ਦੀ ਬਿਆਸੀਵੀਂ ਬਰਸੀ ਹੈ ਜੀ।
ਲਓ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਚਲੋ ਜੀ, ਤੁਹਾਨੂੰ ਦਰਸ਼ਨ ਕਰਾਤੇ ਜੀ। ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਆਸਣ ਸਥਾਨ ਹੈ ਜੀ, ਇੱਥੇ ਵਿਸ਼ਰਾਮ ਕਰਦੇ ਸਨ। ਤੇ ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨਵਾਦ। ਤੇ ਸਜਾਵਟ ਦੇਖੋ, ਬਹੁਤ ਸੋਹਣੀ ਕੀਤੀ ਹੋਈ ਹੈ ਜੀ। ਹਾਂਜੀ, ਸੋ ਇੱਧਰ ਚੱਲ ਰਿਹਾ ਜੀ ਲੰਗਰ, ਤੇ ਚਾਹ ਦਾ ਲੰਗਰ ਚੱਲ ਰਿਹਾ ਜੀ, ਠੰਡੇ ਮਿੱਠੇ ਜਲ ਦੀ ਛਬੀਲ ਵੀ ਚੱਲ ਰਹੀ ਹੈ ਜੀ, ਖੀਰ, ਪਕੌੜੇ, ਛੋਲੇ ਸਭ ਚੱਲਦੇ ਆ ਜੀ ਇੱਥੇ। ਤੇ ਆਓ ਚੱਲਦੇ ਹਾਂ ਜੀ ਆਪਾਂ ਅੰਦਰ ਲੈ ਕੇ ਤੁਹਾਨੂੰ। ਸੰਗਤਾਂ ਚਾਹ ਵੀ ਪੀ ਰਹੀਆਂ ਨੇ, ਪ੍ਰਸ਼ਾਦਾ ਵੀ ਛਕ ਰਹੀਆਂ ਨੇ। ਆਹ ਦੇਖੋ ਜੀ, ਹੁਣ ਆਪਾਂ ਉੱਧਰ ਚੱਲਦੇ ਹਾਂ ਜੀ, ਤੁਹਾਨੂੰ ਮਾਰਕੀਟ ਘੁਮਾ ਕੇ ਲਿਆਉਂਦੇ ਹਾਂ ਜੀ। ਬਹੁਤ ਜ਼ਿਆਦਾ ਇਕੱਠ ਹੈ ਜੀ, ਇਹ ਹਫ਼ਤਾ ਹੁਣ ਐਂ ਚੱਲਦਾ ਰਹਿਣਾ ਜੀ, ਕਿਉਂਕਿ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਦਰਸ਼ਨ ਕਰਨ ਵਾਸਤੇ। ਤੇ ਪੂਰਾ ਪ੍ਰਬੰਧ ਆ, ਪੁਲਿਸ ਵਗੈਰਾ ਦੀ ਗੱਡੀਆਂ ਖੜੀਆਂ ਹੋਈਆਂ ਜੀ। ਤੇ ਚਲੋ ਹੁਣ ਆਪਾਂ ਇੱਧਰ ਚੱਲਦੇ ਹਾਂ ਜੀ ਲੈ ਕੇ ਤੁਹਾਨੂੰ। ਜਿਹੜੀਆਂ ਆਪਾਂ ਤੁਹਾਨੂੰ ਕੱਲ੍ਹ ਦੁਕਾਨਾਂ ਦਿਖਾਈਆਂ ਸੀ ਉਹ ਸੀ ਬਾਹਰ, ਤੇ ਇਹ ਹੈਗੇ ਜੀ ਗੁਰੂ ਘਰ ਦੇ ਅੰਦਰ ਹੀ। ਤੇ ਸਾਹਮਣੇ ਦੀਵਾਨ ਹਾਲ ਹੈ ਜੀ ਇੱਧਰ, ਤੇ ਲੰਗਰ ਚੱਲ ਰਿਹਾ ਜੀ। ਤੇ ਇੱਧਰ ਆ ਗਈ ਜੀ ਪਹਿਲੀ ਦੁਕਾਨ। ਜਲ ਛਕ ਲਈ ਜਾ ਕੇ ਪਹਿਲਾਂ ਆਪਾਂ, ਪਿਆਸ ਬਹੁਤ ਲੱਗੀ ਆ ਤੁਰ ਤੁਰ ਕੇ, ਇੱਕ ਤਾਂ ਗਰਮੀ ਆ, ਪਿਆਸ ਬਹੁਤ ਲੱਗਦੀ ਆ। ਲਓ ਜੀ, ਲਾ ਵੀ ਜਲ ਜੀਰਾ, ਜਲ ਜੀਰਾ ਪੀਓ ਭਾਈ, ਲਿਆਓ ਜੀ ਲਿਆਓ ਜੀ। ਆਹ ਦੇਖੋ ਜੀ ਭਾਈ ਜਲ ਜੀਰਾ।
ਲਓ ਜੀ, ਇੱਧਰ ਆ ਗਈ ਜੀ ਪਹਿਲੀ ਦੁਕਾਨ, ਗੁਰੂ ਘਰ ਦੇ ਅੰਦਰ ਹੈ ਜੀ। ਤੇ ਇੱਥੋਂ ਤੁਸੀਂ ਸਰਵਕਲਾ ਸਵਾਦਿਸ਼ਟ ਚੂਰਨ, ਛਾਤੀ ਵਿੱਚ ਜਲਨ, ਪੇਟ ਗੈਸ, ਤੇਜ਼ਾਬ, ਕਬਜ਼, ਬਦਹਜ਼ਮੀ, ਅਫਾਹਾ, ਭੁੱਖ ਨਾ ਲੱਗਣਾ, ਬਲਗਮ ਰੇਸ਼ੇ ਨੂੰ ਦੂਰ ਕਰਦਾ, ਪੇਟ ਦਾ ਦਰਦ। ਲਓ ਜੀ ਭਾਈ, ਇੱਥੋਂ ਮਿਲਦੀ ਹੈ ਜੀ, ਅੰਦਰ ਹੀ ਸਾਰਾ ਕੁਛ ਹੁਣ ਤੇ। ਤੇ ਇੱਧਰ ਆ ਗਈ ਜੀ ਭਾਈ, ਤੇ ਇੱਥੇ ਭਾਈ ਮਿਸ਼ਰੀ ਦਾ ਪ੍ਰਸ਼ਾਦ ਚੜ੍ਹਦਾ ਜੀ ਅੰਦਰ, ਨਾ ਮਾਇਆ ਟੇਕੀ ਜਾਂਦੀ ਹੈ, ਸਿਰਫ ਮਿਸ਼ਰੀ ਦਾ ਪ੍ਰਸ਼ਾਦ। ਅੰਦਰ ਭਾਈ ਸਾਹਿਬਾਂ ਦੀ ਦੁਕਾਨ ਲੱਗਦੀ ਹੈ ਜੀ। ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਕੇ ਤੇ ਆਪਣਾ ਭਾਈ ਖਰੀਦ ਲੈਂਦੇ ਆ ਜੀ। ਬਹੁਤ ਕੁਛ ਲੱਗਾ ਹੋਇਆ ਜੀ। ਚਲੋ ਹੁਣ ਚੱਲਦੇ ਹਾਂ ਜੀ ਬਾਹਰ ਵੱਲ, ਤੇ ਇਹ ਰਸਤਾ ਜਾਂਦਾ ਜੀ ਹੁਣ ਬਾਹਰ ਵੱਲ ਨੂੰ। ਤੇ ਉਧਰ ਸੰਗਤਾਂ ਭਾਈ ਚਾਹ ਪਾਣੀ ਸਾਰਾ ਕੁਛ, ਅਚਾਰ ਪ੍ਰਸ਼ਾਦਾ ਚੱਲ ਰਿਹਾ ਜੀ। ਸੰਗਤਾਂ ਦਰਸ਼ਨ ਕਰ ਰਹੀਆਂ ਜੂਠੇ ਬਰਤਨਾਂ ਦੀਆਂ। ਚਲੋ ਜੀ, ਚੱਲਦੇ ਹਾਂ ਜੀ ਬਾਹਰ ਵੱਲ ਨੂੰ। ਜਿਹੜੇ ਤੁਸੀਂ ਗੁਰੂ ਘਰ ਦੇ ਇੱਥੇ ਦਰਸ਼ਨ ਕਰ ਰਹੇ ਹੋ ਨਾ, ਤੇ ਇੱਥੇ ਬਾਬਾ ਨਾਨਕ ਸਿੰਘ ਜੀ ਨੇ ਸੁਖਮਨੀ ਸਾਹਿਬ ਦੇ ਪਾਠ ਚਲਾਈ ਸੀ, ਤੇ ਉਹਦਾ ਇਤਿਹਾਸ ਉਹ ਸਾਹਮਣੇ ਲਿਖਿਆ ਹੋਇਆ ਜੀ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਹਮਣੇ ਸਰੋਵਰ ਹੈ ਜੀ, ਸਰੋਵਰ ਦੇ ਨਾਲ ਹੀ ਹੈ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੱਠ ਸੱਠ ਤੀਰਥ ਜੇ ਸਾਧ ਭਗਤ ਧਰੈ, ਤਹ ਬੈਕੁੰਠ ਜੇ ਨਾਮ ਉਚਰੈ। ਪੁਰਾਤਨ ਸਥਾਨ ਸ੍ਰੀ ਸੁਖਮਨੀ ਸਾਹਿਬ ਨਾਨਕਸਰ। ਨਾਨਕਸਰ ਕਲੇਰਾਂ ਦੇ ਸੱਜੇ ਹੱਥ ਸਰੋਵਰ ਦੇ ਕੰਢੇ ਸਥਾਨ ਸਥਾਪਿਤ ਹੈ, ਜਿਸ ਨੂੰ ਸੁਖਮਨੀ ਦੇ ਨਾਲ ਨਾਮ ਨਾਲ ਜਾਣਿਆ ਜਾਂਦਾ ਹੈ। ਸੰਨ ਉੱਨੀ ਸੌ ਸੋਲਾਂ ਵਿੱਚ ਜਦੋਂ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਪਹਿਲੀ ਵਾਰ ਨਾਨਕਸਰ ਦੀ ਧਰਤੀ ਦੇ ਚਰਨ ਪਾਏ ਤਾਂ ਇਸ ਅਸਥਾਨ 'ਤੇ ਮੋੜੀ ਗੱਡੀ ਭਾਵ ਨਾਨਕਸਰ ਦੀ ਆਰੰਭਤਾ ਕੀਤੀ, ਤੇ ਹਰ ਪੂਰਨਮਾਸ਼ੀ ਤੋਂ ਦੂਸਰੇ ਦਿਨ ਬਾਬਾ ਜੀ ਸੰਗਤ ਨੂੰ ਇੱਥੋਂ ਹੀ ਆਗਿਆ ਦਿਆ ਕਰਦੇ ਸਨ। ਹਰ ਰੋਜ਼ ਸਵੇਰੇ ਨੌ ਤੋਂ ਦਸ ਇੱਥੇ ਬੈਠ ਕੇ ਕੀਰਤਨ ਸੁਣਿਆ ਕਰਦੇ ਸਨ ਅਤੇ ਇਸ ਡਿਊਟੀ ਨੂੰ ਚਰਨ ਕਮਲ ਦੀ ਡਿਊਟੀ ਦੇ ਨਾਮ ਦੇ ਦਿੱਤਾ ਗਿਆ ਸੀ। ਸੰਨ ਉੱਨੀ ਸੌ ਬਵੰਜਾ ਵਿੱਚ ਬਾਬਾ ਈਸ਼ਰ ਸਿੰਘ ਜੀ ਇੱਥੇ ਸ਼੍ਰੀ ਸੰਪਟ ਅਖੰਡ ਪਾਠ ਸਾਹਿਬ ਮੂਲ ਮੰਤਰ ਅਤੇ ਔਖੀ ਘੜੀ ਦਾ ਸੰਪਟ ਲਗਾ ਕੇ ਆਰੰਭ ਕਰਵਾਏ, ਜੋ ਕਿ ਉਸ ਸਮੇਂ ਤੋਂ ਅੱਜ ਤੱਕ ਨਿਰੰਤਰ ਨਿਰੰਤਰ ਚੱਲ ਰਹੇ ਹਨ। ਤੇ ਜੋ ਚਰਨ ਕਮਲ ਦੀ ਡਿਊਟੀ ਹੈ ਪੂਰਨ ਵਾਲੀ ਪੂਰਨਮਾਸ਼ੀ ਵਾਲੇ ਸੱਚਖੰਡ ਵਿੱਚ ਲੈ ਗਏ ਸਨ। ਮੁੱਖ ਸੇਵਾਦਾਰ ਸੰਤ ਬਾਬਾ ਬਲਵੰਤ ਸਿੰਘ ਜੀ ਨਾਨਕਸਰ ਕਲੇਰਾ। ਲੋ ਜੀ, ਇਹ ਜੀ ਪੁਰਾਤਨ ਇਤਿਹਾਸ ਇੱਥੋਂ ਦਾ। ਚਲੋ ਜੀ, ਚੱਲਦੇ ਹਾਂ ਜੀ ਹੁਣ ਅੱਗੇ ਵੱਲ ਨੂੰ।